ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਦੀ ਦਸ ਦਿਨਾਂ ਦੀ ਵਿਪਾਸਨਾ ਸਮਾਪਤ ਹੋ ਗਈ ਹੈ। ਇਸ ਤੋਂ ਬਾਅਦ ਉਹ ਉੱਥੋਂ ਸਿੱਧੇ ਅੰਮ੍ਰਿਤਸਰ ਪਹੁੰਚੇ। ਪੰਜ ਮਾਰਚ ਨੂੰ ਉਹ ਵਿਪਾਸਨਾ ਲਈ ਹੁਸ਼ਿਆਰਪੁਰ ਪਹੁੰਚੇ ਅਤੇ ਧਿਆਨ ਲਗਾਇਆ, ਪਰ ਉਹਨਾਂ ਨੇ ਸੁਰੱਖਿਆ ਕਾਫਲੇ ਦੀ ਵੀਡੀਓ ਆਉਣ ਤੋਂ ਬਾਅਦ ਵਿਰੋਧੀ ਨੇਤਾਵਾਂ ਨੇ ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਤਾਜ਼ਾ ਜਾਣਕਾਰੀ ਅਨੁਸਾਰ ਅਰਵਿੰਦ ਕੇਜਰੀਵਾਲ ਸਿੱਧੇ ਅੰਮ੍ਰਿਤਸਰ ਸਥਿਤ ਵਿਧਾਇਕ ਤੇ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਘਰ ਪਹੁੰਚੇ ਹਨ। ਉਹ ਇੱਥੇ ਕਿੰਨਾ ਸਮਾਂ ਰਹਿਣਗੇ, ਇਸ ਬਾਰੇ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਐਤਵਾਰ ਨੂੰ ਉਹ ਅੰਮ੍ਰਿਤਸਰ ਵਿੱਚ ਵਿਧਾਇਕਾਂ ਨਾਲ ਮੀਟਿੰਗ ਕਰਨ ਜਾ ਰਹੇ ਹਨ। ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਜਲਦ ਅੰਮ੍ਰਿਤਸਰ ਪਹੁੰਚਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਵੀ ਸੀਐਮ ਭਗਵੰਤ ਮਾਨ ਲੁਧਿਆਣਾ ਜਾ ਰਹੇ ਹਨ, ਜਿੱਥੇ ਉਹ ਇੱਕ ਰੈਲੀ ਕਰਨਗੇ। ਇਸ ਤੋਂ ਪਹਿਲਾਂ ਜਦੋਂ ਪੰਜ ਮਾਰਚ ਨੂੰ ਹੁਸ਼ਿਆਰਪੁਰ ਪਹੁੰਚੇ ਸਨ ਤਾਂ ਦਿੱਲੀ ਅਤੇ ਪੰਜਾਬ ਦੇ ਭਾਜਪਾ ਅਤੇ ਕਾਂਗਰਸ ਨੇਤਾਵਾਂ ਨੇ ਉਹਨਾਂ ਦੇ ਕਾਫਲੇ ਤੇ ਸਵਾਲ ਖੜ੍ਹੇ ਕੀਤੇ ਸਨ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਕਿਹਾ ਕਿ ਗ੍ਰੀਨ ਕਾਰਡ ਹੋਲਡਰ ਹਮੇਸ਼ਾ ਲਈ ਅਮਰੀਕਾ ਵਿੱਚ ਨਹੀਂ ਰਹਿ ਸਕਦੇ। ਗ੍ਰੀਨ ਕਾਰਡ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਕਿਸੇ ਨੂੰ ਜ਼ਿੰਦਗੀ ਭਰ ਅਮਰੀਕਾ ਵਿੱਚ ਰਹਿਣ ਦਾ ਹੱਕ ਹੈ। ਸਰਕਾਰ ਕੋਲ ਗ੍ਰੀਨ ਕਾਰਡ ਧਾਰਕਾਂ ਨੂੰ ਕੱਢਣ ਦਾ ਅਧਿਕਾਰ ਹੈ। ਉਹਨਾਂ ਇਹ ਗੱਲ ਟੀਵੀ ਚੈਨਲ ਤੇ ਇੰਟਰਵਿਊ ਦੌਰਾਨ ਕਹੀ। ਦਰਅਸਲ ਗ੍ਰੀਨ ਕਾਰਡ ਨੂੰ ਕਾਨੂੰਨੀ ਤੌਰ ਤੇ ਸਥਾਈ ਨਿਵਾਸ ਕਾਰਡ ਵਜੋਂ ਜਾਣਿਆ ਜਾਂਦਾ ਹੈ। ਸੰਯੁਕਤ ਰਾਜ ਅਮਰੀਕਾ ਵਿੱਚ ਸਥਾਈ ਨਿਵਾਸ ਤੇ ਰਹਿਣ ਅਤੇ ਕੰਮ ਕਰਨ ਦਾ ਅਧਿਕਾਰ ਪ੍ਰਦਾਨ ਕਰਦਾ ਹੈ, ਬਸ਼ਰਤੇ ਵਿਅਕਤੀ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਨ ਵਾਲੇ ਕਿਸੇ ਅਪਰਾਧ ਵਿੱਚ ਸ਼ਾਮਲ ਨਾ ਹੋਵੇ। ਅਮਰੀਕਾ ਦੇ ਤੱਥਾਂ ਅਨੁਸਾਰ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਬਾਈ ਤੱਕ ਅਮਰੀਕਾ ਵਿੱਚ ਸੱਤ ਪੁਆਇੰਟ ਸੋਲਾਂ ਲੱਖ ਭਾਰਤੀਆਂ ਨੂੰ ਗ੍ਰੀਨ ਕਾਰਡ ਮਿਲੇ ਹਨ। ਦੱਸ ਦਈਏ ਕਿ ਅਮਰੀਕਾ ਵਿੱਚ ਗ੍ਰੀਨ ਕਾਰਡ ਰੱਖਣ ਵਾਲੇ ਲੋਕਾਂ ਵਿੱਚ ਮੈਕਸੀਕਨਾਂ ਤੋਂ ਬਾਅਦ ਭਾਰਤੀ ਦੂਜੇ ਨੰਬਰ ਤੇ ਹਨ। ਦੋ ਹਜ਼ਾਰ ਬਾਈ ਵਿੱਚ ਇੱਕ ਪੁਆਇੰਟ ਸਤਾਈ ਲੱਖ ਭਾਰਤੀਆਂ ਨੂੰ ਗ੍ਰੀਨ ਕਾਰਡ ਮਿਲਿਆ। ਇਹਨਾਂ ਤੋਂ ਇਲਾਵਾ ਬਾਰਾਂ ਲੱਖ ਤੋਂ ਵੱਧ ਭਾਰਤੀ ਪ੍ਰਵਾਸੀ ਗ੍ਰੀਨ ਕਾਰਡ ਦੀ ਵੇਟਿੰਗ ਕਰ ਰਹੇ ਹਨ। ਕੋਈ ਵਿਅਕਤੀ ਗ੍ਰੀਨ ਕਾਰਡ ਮਿਲਣ ਦੇ ਤਿੰਨ ਤੋਂ ਪੰਜ ਸਾਲਾਂ ਦੇ ਅੰਦਰ ਅੰਦਰ ਅਮਰੀਕਾ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਯਾਨੀ ਪੀ ਆਰ ਲਈ ਅਰਜ਼ੀ ਦੇ ਸਕਦਾ ਹੈ। ਨਿਊਯਾਰਕ ਪੋਸਟ ਦੀ ਰਿਪੋਰਟ ਅਨੁਸਾਰ ਵੈਂਸ ਦੇ ਇਸ ਬਿਆਨ ਤੋਂ ਬਾਅਦ ਗ੍ਰੀਨ ਕਾਰਡ ਧਾਰਕਾਂ 'ਚ ਚਿੰਤਾ ਵੱਧ ਸਕਦੀ ਹੈ, ਕਿਉਂਕਿ ਉਹਨਾਂ ਨੂੰ ਅਚਾਨਕ ਡਿਪੋਰਟ ਕੀਤਾ ਜਾ ਸਕਦਾ ਹੈ। ਅਮਰੀਕਾ ਵਿੱਚ ਕਈ ਸਾਲਾਂ ਤੋਂ ਰਹਿ ਰਹੇ ਅਤੇ ਕਾਨੂੰਨੀ ਪ੍ਰਕਿਰਿਆਵਾਂ ਦੀ ਪਾਲਣਾ ਕਰਨ ਵਾਲੇ ਪ੍ਰਵਾਸੀਆਂ ਵਿੱਚ ਇਹ ਡਰ ਹੋ ਸਕਦਾ ਹੈ ਕਿ ਸਿਆਸੀ ਫੈਸਲੇ ਉਹਨਾਂ ਦੇ ਸਥਾਈ ਨਿਵਾਸ ਨੂੰ ਪ੍ਰਭਾਵਿਤ ਕਰ ਸਕਦੇ ਹਨ। ਦੱਸ ਦਈਏ ਕਿ ਵੈਂਸ ਦੀਆਂ ਟਿੱਪਣੀਆਂ ਅਜਿਹੇ ਸਮੇਂ ਵਿੱਚ ਆਈਆਂ ਹਨ ਜਦੋਂ ਅਮਰੀਕੀ ਰਾਸ਼ਟਰਪਤੀ Donald Trump Trump gold card ਨਾਂ ਦੇ ਵੀਜ਼ੇ ਪ੍ਰੋਗਰਾਮ ਦਾ ਪ੍ਰਚਾਰ ਕਰ ਰਹੇ ਹਨ। ਇਸ ਪ੍ਰੋਗਰਾਮ ਤਹਿਤ ਵਿਦੇਸ਼ੀ ਨਾਗਰਿਕ ਪੰਜ ਮਿਲੀਅਨ ਡਾਲਰ ਯਾਨੀ ਕਰੀਬ ਚੁਤਾਲੀ ਕਰੋੜ ਰੁਪਏ ਦੇ ਕੇ ਅਮਰੀਕੀ ਨਾਗਰਿਕਤਾ ਹਾਸਲ ਕਰ ਸਕਦੇ ਹਨ ਅਤੇ ਟਰੰਪ ਨੇ ਇਸ ਨੂੰ ਅਮਰੀਕੀ ਨਾਗਰਿਕਤਾ ਲੈਣ ਦਾ ਰਾਹ ਦੱਸਿਆ ਹੈ। ਦੱਸ ਦਈਏ ਕਿ ਟਰੰਪ ਨੇ ਗੋਲਡ ਕਾਰਡ ਨੂੰ ਈ ਬੀ ਫਾਈਵ ਵੀਜ਼ਾ ਪ੍ਰੋਗਰਾਮ ਦਾ ਬਦਲ ਦੱਸਿਆ। ਉਹਨਾਂ ਕਿਹਾ ਕਿ ਭਵਿੱਖ ਵਿੱਚ ਦਸ ਲੱਖ ਗੋਲਡ ਕਾਰਡ ਵੇਚੇ ਜਾਣਗੇ। ਇਸ ਵਿੱਚ ਈ ਬੀ ਫਾਈਵ ਵੀਜ਼ਾ ਪ੍ਰੋਗਰਾਮ ਅਮਰੀਕੀ ਨਾਗਰਿਕਾਂ ਦਾ ਸਭ ਤੋਂ ਸੌਖਾ ਹੈ। ਇਸ ਲਈ ਲੋਕਾਂ ਨੂੰ ਇੱਕ ਮਿਲੀਅਨ ਡਾਲਰ ਕਰੀਬ ਅੱਠ ਪੁਆਇੰਟ ਪਚੱਤਰ ਕਰੋੜ ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਟਰੰਪ ਮੁਤਾਬਕ ਇਹ ਵੀਜ਼ਾ ਕਾਰਡ ਅਮਰੀਕੀ ਨਾਗਰਿਕਤਾ ਦਾ ਰਾਹ ਖੋਲ੍ਹੇਗਾ।
ਲੋਕ ਇਸ ਨੂੰ ਖਰੀਦ ਕੇ ਅਮਰੀਕਾ ਆਉਣਗੇ ਅਤੇ ਇੱਥੇ ਬਹੁਤ ਸਾਰਾ ਟੈਕਸ ਅਦਾ ਕਰਨਗੇ। ਉਹਨਾਂ ਦਾਅਵਾ ਕੀਤਾ ਹੈ ਕਿ ਇਹ ਪ੍ਰੋਗਰਾਮ ਬਹੁਤ ਸਫਲ ਹੋਵੇਗਾ ਤੇ ਜਲਦ ਹੀ ਕੌਮੀ ਕਰਜ਼ੇ ਦੀ ਅਦਾਇਗੀ ਕੀਤੀ ਜਾ ਸਕੇਗੀ। ਜ਼ਿਕਰਯੋਗ ਹੈ ਕਿ ਅਮਰੀਕਾ ਵਿੱਚ ਪੱਕੇ ਤੌਰ ਤੇ ਰਹਿਣ ਲਈ ਗ੍ਰੀਨ ਕਾਰਡ ਦੀ ਲੋੜ ਹੁੰਦੀ ਹੈ। ਇਸ ਦੇ ਲਈ E B one, E B two, E B three, E B four visa programme ਹਨ, ਪਰ E B five visa programme ਸਭ ਤੋਂ ਵਧੀਆ ਹੈ। ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਵਿੱਚ ਬੀਤੀ ਰਾਤ ਇੱਕ ਮੰਦਰ ਦੇ ਕੋਲ ਹੋਏ ਧਮਾਕੇ ਦੇ ਕਾਰਨ ਇਲਾਕੇ ਵਿੱਚ ਡਰ ਅਤੇ ਤਣਾਅ ਵਾਲਾ ਮਾਹੌਲ ਹੈ। ਇਸ ਤੋਂ ਬਾਅਦ ਵਿਰੋਧੀ ਧਿਰਾਂ ਲਗਾਤਾਰ ਪੰਜਾਬ ਸਰਕਾਰ ਨੂੰ ਕੋਸ ਰਹੀਆਂ ਹਨ, ਜਦੋਂ ਕਿ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਠੀਕ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਤੋਂ ਬਿਆਨ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਇੱਕ ਵੀਡੀਓ ਜਾਰੀ ਕਰਕੇ ਵੱਡੇ ਸਵਾਲ ਖੜ੍ਹੇ ਕੀਤੇ ਹਨ। ਬਿੱਟੂ ਨੇ ਕਿਹਾ ਕਿ ਇਹ ਕੋਈ ਪਹਿਲਾ ਧਮਾਕਾ ਨਹੀਂ ਜਦੋਂ ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਥੇ ਬੱਚੇ ਅਗਵਾ ਹੋ ਰਹੇ ਹਨ, ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹਨ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ।
ਦੇਖੋ, ਜੋ ਹਾਲਾਤ ਪੰਜਾਬ ਦੇ ਬਣ ਚੁੱਕੇ ਆ, ਮੈਂ ਕੱਲ੍ਹ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਤੇ ਪਿੱਛੋਂ ਹੀ ਰਾਤ ਨੂੰ ਜਿਹੜਾ ਉਹ ਐਡਾ ਵੱਡਾ ਬਲਾਸਟ, ਨਾਲੇ ਇੱਕ ਬਲਾਸਟ ਨਹੀਂਗਾ, ਲਗਾਤਾਰ ਬੰਬ ਬਲਾਸਟ, ਚਾਹੇ ਉਹ ਪੁਲਿਸ ਸਟੇਸ਼ਨਸ ਤੇ ਹੋਣ, ਚਾਹੇ ਉਹ ਪਿੰਡਾਂ ਦੇ ਵਿੱਚ ਹੋਣ, ਚਾਹੇ ਉਹ ਕਿਡਨੈਪਿੰਗ ਹੋਣ, ਬੱਚਿਆਂ ਦੀ ਕਿਡਨੈਪਿੰਗ ਹੋਣ ਲੱਗੀ ਹੁਣ ਤਾਂ। ਪਰ ਆ ਧਾਰਮਿਕ ਸਥਾਨਾਂ ਤੇ ਤੇ ਉਦੋਂ ਬਾਅਦ ਚੀਫ ਮਿਨਿਸਟਰ ਸਾਹਿਬ ਦਾ ਬਿਆਨ ਕੀ ਆਉਂਦਾ ਵੀ ਇਹ ਕੋਈ ਗੱਲ ਨਹੀਂ ਜੀ, ਬਿਲਕੁਲ ਨਾਰਮਲ ਚੀਜ਼ਾਂ ਹੈ। ਜੇ ਝੰਡਾ ਸਾਹਿਬ ਇਹ ਚੀਜ਼ਾਂ ਨਾਰਮਲ ਨੇ ਤਾਂ ਫਿਰ ਤੁਸੀਂ ਅਬਨੋਰਮਲ ਕਿਹਨੂੰ ਕਹੋਗੇ? ਦੱਸੋ ਤਾਂ ਸਹੀ ਨਾ। ਜਦੋਂ ਹਾਲਾਤ ਜਿਹੜੇ ਨੇ ਉਹ ਬਲੋਚਿਸਤਾਨ ਜਾਂ ਪਾਕਿਸਤਾਨ ਵਰਗੇ ਬਣ ਜਾਣਗੇ, ਉਹਨੂੰ ਤੁਸੀਂ ਕਹੋਗੇ ਵੀ ਹੁਣ ਲੋੜ ਆ ਕੰਮ ਕਰਨ ਦੀ? ਬਿਲਕੁਲ ਤੁਹਾਡਾ ਬਿਆਨ ਹੈ, ਇੱਕ ਤਾਂ ਐਡਾ ਬੜਾ ਹਾਦਸਾ ਹੋਣਾ ਵੀ ਅੱਗੇ ਕਿਤੇ ਗੋਲੀ ਚਲਾਉਣ ਦੀ ਗੱਲ ਹੁੰਦੀ ਸੀ, ਹੁਣ ਆਉਂਦੇ ਆ ਗ੍ਰਨੇਡ ਸਿੱਟਣਾ। ਗ੍ਰਨੇਡ ਤਾਂ ਕਦੇ ਟੈਰਰਿਜ਼ਮ ਵੇਲੇ ਵੀ ਨਹੀਂ ਐ ਵਰਤੇ ਗਏ ਸੀ, ਇਹ ਤਾਂ ਜਿੱਥੇ ਲੜਾਈਆਂ ਹੁੰਦੀਆਂ ਫੌਜਾਂ ਦੀਆਂ ਉੱਥੇ ਵਰਤੇ ਜਾਂਦੇ ਆ, ਪਰ ਅੱਜ ਆਉਂਦੇ ਆ ਗ੍ਰਨੇਡ ਸਿੱਟ ਕੇ ਜਿੱਥੇ ਮਰਜ਼ੀ ਚਲੇ ਜਾਂਦੇ, ਗੱਲ ਰਹਿ ਕੀ ਗਈ? ਇਸ ਕਰਕੇ ਮੇਰੀ ਗੱਲ ਇੱਕ ਜਿਹੜੀ ਪੁਲਿਸ ਦੇ ਵਿੱਚ ਮੈਂ ਇੱਕ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਗਰੁੱਪਿਜ਼ਮ ਆ ਪੁਲਿਸ ਦੇ ਵਿੱਚ, ਉਹਦੇ ਉੱਤੇ ਤੁਸੀਂ ਧਿਆਨ ਦਿਓ ਕਿ ਇੱਕ ਪਾਸੇ ਤੁਹਾਡਾ ਗਰੁੱਪ ਆ ਜਿਹੜੇ ਤੁਸੀਂ ਐਸਐਸਪੀ, ਡੀਆਈਜੀ, ਡੀਜੀਪੀ ਲਾਉਂਦੇ ਹੋ, ਇੱਕ ਪਾਸੇ ਦਿੱਲੀ ਵਾਲਿਆਂ ਦਾ ਗਰੁੱਪ ਆ ਜਿਹੜਾ ਉਹ ਸਿੱਧੇ ਆਰਡਰ ਕਰਕੇ ਆਪਣੇ ਐਸਐਸਪੀ, ਡੀਆਈਜੀ ਜਾਂ ਹੋਰ ਅਫਸਰ ਡੀਜੀਪੀ ਤੱਕ ਲਾਉਂਦੇ ਆ। ਇਹ ਜਿਹੜੀ ਪੰਜਾਬ ਪੁਲਿਸ, ਤੁਸੀਂ ਦਿੱਲੀ ਦੇ ਲੀਡਰ ਜਿਨ੍ਹਾਂ ਨੇ ਆ ਕੇ ਜੰਗ ਛੇੜੀ ਹੋਈ ਆ, ਤੁਹਾਡੇ ਆਪਣਾ ਗਰੁੱਪ ਆ ਜਿਹੜਾ ਉਹ ਅਲੱਗ ਬਣਿਆ ਹੋਇਆ ਏ ਪੁਲਿਸ ਦਾ, ਦੂਜੇ ਪਾਸੇ ਅਲੱਗ ਬਣਿਆ ਹੋਇਆ। ਜਦੋਂ ਉਹ ਸਾਰਾ ਦਿਨ ਇਸ ਕੰਮ 'ਚ ਲੱਗੇ ਰਹਿਣਗੇ, ਕਦ ਲਿਆ ਧਿਆਨ ਦੇਣਗੇ? ਪੰਜਾਬ ਇੱਕ ਬਹੁਤ ਸੈਂਸਿਟਿਵ ਸਟੇਟ ਆ। ਮਸਾਂ ਸਾਡੇ ਵਰਗੇ ਪੱਚੀ ਹਜ਼ਾਰ ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਖੂਨ ਡੋਲਿਆ ਏ, ਤਾਂ ਇਹ ਪੰਜਾਬ ਦੀ ਅਮਨ ਸ਼ਾਂਤੀ ਲਿਆਂਦੀ ਆ। ਸੀਐਮ ਸਾਹਿਬ, ਤੁਸੀਂ ਇਹਨੂੰ ਕਹਿ ਰਹੇ ਹੋ ਗੱਲ ਹੀ ਕੁਛ ਨਹੀਂ ਗੀ। ਮੈਨੂੰ ਇੱਕ ਗੱਲ ਹੋਰ ਜਵਾਬ ਦੇ ਦਿਓ ਚੀਫ ਮਿਨਿਸਟਰ ਸਾਹਿਬ, ਤੁਸੀਂ ਕੈਬਨਿਟ ਮੀਟਿੰਗ ਛੱਡੋ, ਤੁਸੀਂ ਉਹ ਤਾਂ ਤੁਸੀਂ ਆਪਣੇ ਘਰ 'ਚ ਹੀ ਕਦੇ ਤੁਸੀਂ ਸੈਕਟਰੀਏਟ ਕਿੱਦਣ ਗਏ ਹੋ?
ਕਿੱਦਣ ਤੁਸੀਂ ਸੈਕਟਰੀਏਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ? ਚੀਫ ਮਿਨਿਸਟਰ ਹੋ ਤੁਸੀਂ, ਘਰੋਂ ਉੱਠਦੇ ਹੋ, ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਂਦੇ ਹੋ, ਨਾਲ ਦੇ ਕਮਰੇ 'ਚ ਵੜ ਕੇ ਫੇਰ ਆਪਣੇ ਬੈੱਡਰੂਮ 'ਚ ਵੜ ਜਾਂਦੇ ਹੋ। ਉਹ ਕਦੇ ਵੀ ਮਾਹੌਲ ਨਹੀਂ ਬਣਦਾ। ਜਦੋਂ ਘਰੋਂ ਤੁਸੀਂ ਸਾਰੇ ਅਫਸਰ ਜਾਂ ਸਾਰਾ ਕੰਮ ਚਲਾਓਗੇ, ਨਹੀਂ ਚੱਲਣਾ। ਸੈਕਟਰੀਏਟ ਬਣਿਆ ਕਾਹਦੇ ਲਈ ਹੁੰਦਾ? ਉਹ ਤਾਲੇ ਆ ਜਿਹੜੇ ਸੈਕਟਰੀਏਟ ਦੇ, ਮੈਨੂੰ ਲੱਗਦਾ ਉਹਨਾਂ ਨੂੰ ਵੀ ਜੰਗਾਲ ਲੱਗ ਗਿਆ। ਤੁਸੀਂ ਕਦੇ ਵੀ ਸੈਕਟਰੀਏਟ ਆਪਣੇ ਦਫ਼ਤਰ ਜਾ ਕੇ ਕੋਈ ਮੀਟਿੰਗਾਂ ਨਹੀਂ ਕੀਤੀਆਂ। ਰੱਬ ਦੇ ਵਾਸਤੇ, ਅੱਜ ਜਿਹੜੇ ਬੱਚੇ ਛੋਟੇ ਛੋਟੇ ਮਾਰੇ ਜਾ ਰਹੇ ਆ, ਕਿਡਨੈਪ ਹੋ ਰਹੇ ਆ, ਤੁਹਾਨੂੰ ਦਰਦ ਨਹੀਂ ਆਉਂਦਾ? ਤੁਸੀਂ ਕਹਿੰਦੇ ਹੋ ਹਾਲਾਤ ਠੀਕ ਨੇ। ਬਹੁਤ ਨਿੰਦਣਯੋਗ ਆ, ਉਹ ਵੀ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ। ਜੇ ਇੱਥੇ ਵਾਰਦਾਤ ਹੁੰਦੀ ਹੈ, ਇਕੱਲੇ ਦੇਸ਼ 'ਚ ਨਹੀਂ, ਦੁਨੀਆ ਦੇ ਵਿੱਚ ਇਹਦਾ ਮੈਸੇਜ ਜਾਂਦਾ ਵੀ ਅੱਜ ਸਾਡਾ ਪੰਜਾਬ 'ਚ ਹਾਲਾਤ ਕੀ ਆ, ਡਿਸਟਰਬ ਆ ਪੰਜਾਬ, ਤੇ ਤੁਸੀਂ ਤੁਹਾਡੇ ਕੋਈ ਅਸਰ ਹੀ ਨਹੀਂ, ਤੁਸੀਂ ਕਹਿੰਦੇ ਹੋ ਕੁਝ ਵੀ ਨਹੀਂ ਹੋਇਆ। ਤੇ ਇਸ ਕਰਕੇ ਪਹਿਲਾਂ ਤੁਹਾਡੀ ਗਰੁੱਪਿਜ਼ਮ ਜਿਹੜੀ ਆ, ਧੜੇਬੰਦੀ ਆ ਪੁਲਿਸ ਦੀ, ਦਿੱਲੀ ਵਾਲਿਆਂ ਦੀ ਤੇ ਤੁਹਾਡੀ, ਉਹ ਬਹੁਤ ਨੁਕਸਾਨ ਦੇ ਰਹੀ ਆ। ਦੂਜੀ ਗੱਲ, ਤੁਸੀਂ ਸੈਕਟਰੀਏਟ ਜਾਂਦੇ ਨਹੀਂ ਕਦੇ, ਘਰ ਚੋਂ ਬਾਹਰ ਨਿਕਲਦੇ ਨਹੀਂਗੇ, ਉਹ ਦੂਜੀ ਗੱਲ ਆ। ਤੀਜੀ ਗੱਲ, ਜਦੋਂ ਤੁਸੀਂ ਐਨਕਾਂ ਲਾ ਕੇ ਕਹਿੰਦੇ ਹੋ ਵੀ ਹੈ ਹੀ ਕੁਛ ਨਹੀਂਗਾ, ਤੀਜੀ ਗੱਲ ਇਹ ਸਭ ਤੋਂ ਮੰਦਭਾਗੀ ਆ। ਉੱਠੋ, ਉੱਠੋ, ਤੁਹਾਨੂੰ ਲੋਕਾਂ ਨੇ ਇਹ ਮੌਕਾ ਦਿੱਤਾ। ਮੈਂ ਜ਼ਰੂਰ ਹੋਮ ਮਿਨਿਸਟਰ ਸਾਹਿਬ ਨੂੰ ਜਾਂ ਹੋਮ ਮਿਨਿਸਟਰੀ ਨੂੰ ਮੈਂ ਕਹਿਣਾ ਚਾਹੂੰਗਾ, ਗੱਲ ਉਹਨਾਂ ਨਾਲ ਕਰੂੰਗਾ ਵੀ ਜ਼ਰੂਰ ਚੀਫ ਮਿਨਿਸਟਰ ਨੂੰ ਸੱਦ ਕੇ, ਉੱਥੇ ਦੇ ਡੀਜੀਪੀ ਨੂੰ ਸੱਦ ਕੇ, ਹੋਮ ਸੈਕਟਰੀ ਸਾਹਿਬ ਨੂੰ ਕਹੂੰਗਾ ਇਹਨਾਂ ਨੂੰ ਜਗਾਓ, ਉਠਾਓ ਥੋੜਾ ਥੋੜਾ, ਇਹ ਨੁਕਸਾਨ ਕਰ ਦੇਣਗੇ ਨਹੀਂ ਪੰਜਾਬ ਦਾ।
ਪੰਜਾਬ ਦੇ ਸਰਕਾਰੀ ਸਕੂਲਾਂ ਦੇ ਸੱਤਰ ਤੋਂ ਵੱਧ ਅਧਿਆਪਕਾਂ ਦਾ ਇੱਕ ਬੈਚ ਟ੍ਰੇਨਿੰਗ ਲਈ ਫਿਨਲੈਂਡ ਰਵਾਨਾ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਹਨਾਂ ਅਧਿਆਪਕਾਂ ਨੂੰ ਫਿਨਲੈਂਡ ਲਈ ਰਵਾਨਾ ਕੀਤਾ, ਬੱਸ ਨੂੰ ਹਰੀ ਝੰਡੀ ਵਿਖਾਈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ 'ਚ ਅਜਿਹੇ ਉਪਰਾਲੇ ਇਸੇ ਤਰ੍ਹਾਂ ਜਾਰੀ ਰਹਿਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਹੈ ਕਿ ਚੰਡੀਗੜ੍ਹ ਵਿਖੇ ਸਰਕਾਰੀ ਸਕੂਲਾਂ ਦੇ ਸੱਤਰ ਤੋਂ ਵੱਧ ਅਧਿਆਪਕਾਂ ਦੇ ਦੂਜੇ ਬੈਚ ਨੂੰ ਟ੍ਰੇਨਿੰਗ ਲਈ ਫਿਨਲੈਂਡ ਰਵਾਨਾ ਕੀਤਾ ਗਿਆ ਹੈ। ਸਾਰਿਆਂ ਨੂੰ ਮਿਲ ਕੇ ਟ੍ਰੇਨਿੰਗ ਲਈ ਸ਼ੁਭਕਾਮਨਾਵਾਂ।
ਕ੍ਰਾਂਤੀ ਦੇ ਨਾਂ ਤੇ ਜੋ ਪੰਜਾਬ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮੁਹਿੰਮ ਛੇੜੀ ਹੋਈ ਹੈ, ਅਸਲ 'ਚ ਸਾਡੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ, ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਉਹ ਐਜੂਕੇਸ਼ਨ ਤੇ ਹੈਲਥ ਸੀ। ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ ਐਜੂਕੇਸ਼ਨ ਵੀ ਜਿਹੜੀ ਐਂਟਰ ਕਰ ਗਈ। ਪਹਿਲਾਂ ਉਹ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ 'ਚ, ਸਕੂਲਾਂ ਦੀ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ, ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ। ਸੋ ਇਹ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਉਹਨਾਂ ਦੀ ਬਣਾਈ ਹੋਈ ਪਾਰਟੀ ਤੇ ਸੋਚ ਦਾ ਨਤੀਜਾ ਹੈ ਕਿ ਅੱਜ ਜਿਹੜੀਆਂ ਐਸਟੈਬਲਿਸ਼ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਏਜੰਡੇ ਨੇ, ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ। ਸੋ ਪਿਛਲੇ ਹਫਤੇ ਇਸੇ ਜਗ੍ਹਾ ਤੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ। ਅੱਜ ਬਹੱਤਰ ਜਿਹੜੇ ਪ੍ਰਾਇਮਰੀ ਟੀਚਰ ਨੇ, ਉਹ ਫਿਨਲੈਂਡ ਜਾ ਰਹੇ ਨੇ। ਪਹਿਲਾਂ ਵੀ ਫਿਨਲੈਂਡ ਦਾ ਦੌਰਾ ਦੀਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਦਾ ਇੱਕ ਬੈਚ ਕਰਕੇ ਆਇਆ। ਸੋ ਬਹੱਤਰ ਨੇ ਦੋ ਹਫ਼ਤਿਆਂ ਦਾ ਟੂਰ ਹੈ। ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ, ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਕੀਤੀ। ਇਹਨਾਂ ਨੂੰ ਚੁਣਨ ਦਾ ਕ੍ਰਾਈਟੇਰੀਆ ਬੜਾ ਸ਼ਾਨਦਾਰ ਹੈ। ਦਸ ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ, ਰਿਕਮੈਂਡੇਸ਼ਨ ਤੇ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਂਦੇ ਆ ਕਿ ਇਹ ਬੱਚੇ ਜਿਹੜੇ ਨੇ ਜਾਂ ਇਹ ਟੀਚਰ ਜਿਹੜੇ ਨੇ, ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ, ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੋਣ ਹੋਈ ਹੈ, ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ, ਉਹਦੇ 'ਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਵੀ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਣ 'ਚ ਜ਼ਿਆਦਾ ਇੰਟਰਸਟਿਡ ਨੇ। ਸੋ ਸਾਰੇ ਜਿੰਨੇ ਵੀ ਅੱਜ ਬਹੱਤਰ ਦੇ ਬਹੱਤਰ ਚੁਣੇ ਗਏ ਨੇ, ਮੈਂ ਸਾਰਿਆਂ ਨੂੰ ਹੋਲੇ ਮਹੱਲੇ ਦੀ ਵੀ ਤੇ ਨਾਲ ਨਾਲ ਅਧਿਆਪਕ ਵਾਲੇ ਕਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ।
ਨਸ਼ੇ ਦੇ ਵਿਰੁੱਧ ਜੋ ਮੁਹਿੰਮ ਵੀ ਚੱਲ ਰਹੀ ਹੈਗੀ ਹੈ, ਕਾਫੀ ਜ਼ਿਆਦਾ police is active on ground, but ਅੱਜ ਸਵੇਰੇ ਜਿਹੜਾ ਅ, ਅ, ਇੱਕ ਬਲਾਸਟ ਰਿਪੋਰਟ ਹੋਇਆ ਅੰਮ੍ਰਿਤਸਰ ਦੇ ਵਿੱਚ ਹਿੰਦੂ ਟੈਂਪਲ ਦੇ ਉੱਤੇ, ਤੁਹਾਨੂੰ ਲੱਗ ਰਿਹਾ ਕਿ
ਦੇਖੋ, ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ ਨੇ। ਕਦੇ ਕੋਈ ਆ ਵੀ ਤਾਂ ਡਰੱਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੀ ਹੈ, ਫਿਰ ਗੈਂਗਸਟਰ, ਫਿਰ ਫਿਰੌਤੀਆਂ, ਹੈਨਾ, ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ। ਜਦ ਕਿ ਸਾਡੇ ਇੱਥੇ ਕੋਈ ਤਿਉਹਾਰ, ਜਿਵੇਂ ਕੱਲ ਹੋਲੀ ਸੀ, ਤੁਸੀਂ ਉੱਧਰਲੀਆਂ ਘਟਨਾਵਾਂ ਦੇਖੋ ਕਿ ਕਿਵੇਂ ਕਿਤੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ, ਕਿਤੇ ਲਾਠੀ ਚਾਰਜ ਕਰਨਾ ਪਿਆ, ਪਰ ਸਾਡੇ ਇੱਥੇ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ। ਤੇ ਜਿਹੜੇ ਮੋਗੇ 'ਚ ਕੱਲ ਕੋਈ ਹੋਇਆ, ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ, ਪਰ ਉਹਨਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਬੱਚਾ ਜਿਹੜਾ ਸੀਹਾਂ ਦੌਦ ਪਿੰਡ ਤੋਂ, ਉਹਨਾਂ ਦੇ ਆਪਦੇ ਹੀ ਘਰ ਦੇ ਹੀ ਸੀਗੇ ਤੇ ਉਸੇ ਪਿੰਡ ਦੇ ਸੀ, ਤੇ ਉਹ ਅਗਵਾ ਹੋਇਆ ਸੀ, ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ। ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ, ਉਹ ਬਹੁਤ ਅਪਡੇਟਡ ਨੇ। ਮੈਂ ਬਾਰ-ਬਾਰ ਤੁਹਾਨੂੰ ਦੱਸਦਾ ਰਹਿਣਾ, ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ, ਕਿ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਂਦੇ। ਸੋ ਪੰਜਾਬ ਲਾਅ ਐਂਡ ਆਰਡਰ ਵਾਲੇ ਪਾਸੇ ਬਿਲਕੁਲ ਸੇਫ ਰਹੂਗਾ।
ਮਾਨ ਸਾਹਿਬ, ਡੀਲਿਮਿਟੇਸ਼ਨ ਦੇ ਮੁੱਦੇ ਤੇ ਦੱਖਣ ਦੇ ਵਿੱਚੋਂ ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਚਿੱਠੀ ਵੀ ਲਿਖੀ ਹੈ ਸਰ ਤੇ ਉਹਦੇ ਬਾਰੇ ਅਹ, ਕੀ ਸਟੈਂਡ?
ਹਾਂਜੀ ਹਾਂਜੀ ਹਾਂਜੀ, ਅਸੀਂ ਅੱਜ ਅੱਜ ਤਾਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੇ ਉਹਨਾਂ ਦੇ ਦੋ ਮਿਨਿਸਟਰ ਵੀ ਆ ਰਹੇ ਨੇ ਮਿਲਣ, ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਏ 'ਚ ਸੀਟਾਂ ਵਧਾਉਣ ਨੂੰ ਫਿਰਦੇ ਨੇ। ਮਤਲਬ ਜੇ ਤਾਮਿਲਨਾਡੂ ਦੇ ਘਟਾ ਰਹੇ ਨੇ, ਕਹਿੰਦੇ ਵੀ ਆਬਾਦੀ ਘਟ ਗਈ, ਇਹਦਾ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਹੋ ਵੀ ਆਬਾਦੀ ਘਟਾਉਣੀ ਨਹੀਂ ਚਾਹੀਦੀ ਸੀ ਉਹਨਾਂ ਨੂੰ, ਠੀਕ ਹੈ ਨਾ? ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇੱਧਰ ਉੱਧਰ ਦੀਆਂ ਚਾਲਾਂ ਨੇ ਕਿ ਆਪਦਾ ਏਰੀਆ ਵਧਾ ਲਓ, ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਤਦੇ ਉੱਥੋਂ ਘਟਾ ਲਓ, ਹੈਨਾ, ਤਾਂ ਕਿ ਪਰਸੈਂਟੇਜ ਵਧ ਜੇ। ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰਾਂ ਦੀ ਡਿਊਟੀ ਲੱਗੀ, ਅੱਜ ਪਤਾ ਲੱਗ ਜੂਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ। ਉਸ ਤੋਂ ਬਾਅਦ ਫਿਰ ਡਿਟੇਲ ਦੇ ਵਿੱਚ ਤੁਹਾਡੇ ਨਾਲ ਬਾਤ ਗੱਲ ਕਰਾਂਗਾ।
C M Sahib, back to Amritsar incident, जिसमें टेम्पल पे अटैक हुआ है। अमृतसर पुलिस कमिश्नर एक पाकिस्तान एंगल को हिट कर रहे हैं भी, there can be a conspiracy from Pakistan. आप इस पे?
ਦੇਖੋ ਜੀ, ਜਿਹੜੇ ਡਰੋਨ ਨੇ ਉਹ ਤਾਂ ਉਹ ਤਾਂ ਉਹ ਤਾਂ ਸ਼ਰੇਆਮ ਉਧਰ ਹੀ ਆਉਂਦੇ ਨੇ, ਠੀਕ ਹੈ। ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ, ਜਦੋਂ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਸੱਤਰ ਪਰਸੈਂਟ ਡਰੋਨ ਦੀ ਜਿਹੜੀ ਇਨਕਮਿੰਗ ਉਹ ਘਟ ਗਈ, ਕਿਉਂਕਿ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਹੁਣ। ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਨੇ। ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ? ਪਰ ਅਸੀਂ ਇਸ ਯਕੀਨ ਦਿਵਾਉਂਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕ ਭਾਈਚਾਰਕ ਸਾਂਝ ਜਿਹੜੀ ਬਣਾ ਕੇ ਰੱਖਾਂਗੇ, ਠੀਕ ਹੈ।